ਰਾਤੀ ਜੋ ਪੂਰਬ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰ ਜੋ ਘਟਨਾ ਵਾਪਰੀ ਹੈ,
ਇੱਕ ਮਿੰਟ ਡੀਪੀਆਰ ਸਾਹਿਬ, ਡੀਪੀਆਰ ਸਰ ਉਹਨਾਂ ਨੂੰ
ਜਗ੍ਹਾ ਬਣਾ ਲਈਏ ਸਰ ਪਲੀਜ਼।
ਅਸੀਂ, ਮੈਂ ਔਰ ਮੇਰੇ ਨਾਲ ਸਾਡੇ aam admi party ਦੇ ਸੀਨੀਅਰ ਆਗੂ ਸ਼੍ਰੀ ਦੀਪਕ ਬਾਲੀ ਜੀ, ਅਸੀਂ ਇਕੱਠੇ ਕਾਲੀਆ ਸਾਹਿਬ ਦਾ ਪਤਾ ਲੈਣ ਲਈ ਆਏ ਸੀ ਕਿ ਰਾਤੀ ਜੋ ਘਟਨਾ ਹੋਈ, ਕੀ ਹੋਈ, ਕਿਵੇਂ ਹੋਈ। ਸੋ ਉਹਦੇ ਬਾਰੇ ਉਹਨਾਂ ਨੂੰ ਮਿਲ ਕੇ ਜਾਣਕਾਰੀ ਲਈ ਹੈ ਔਰ ਉਸ ਦੇ ਬਾਅਦ ਜੋ ਹੈ ਅਸੀਂ ਸਾਰਾ ਹੀ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਉਹਨਾਂ ਦਾ ਧਿਆਨ 'ਚ ਪਹਿਲੇ ਹੀ ਆ ਚੁੱਕਿਆ, ਕਿਉਂਕਿ ਇੱਥੋਂ ਜੋ ਸੀਪੀ ਸਾਹਿਬ ਮਿਲ ਕੇ ਗਏ ਨੇ ਇੱਥੋਂ, ਉਹਨਾਂ ਨੇ ਇੱਥੇ ਸੀਐਮ ਸਾਹਿਬ ਨੂੰ ਸਾਰੀ ਰਿਪੋਰਟਿੰਗ ਕੀਤੀ ਹੈ। ਔਰ ਉਹਦੇ ਬਾਰੇ ਹੁਣ ਜੋ ਵੀ ਦੇਖੋ, ਇਹ ਜਿਹੜਾ ਅਸਲੀ ਗੱਲ ਹੈਗੀ ਵਿੱਚੋਂ ਕਿ ਕੁਝ ਲੋਕਾਂ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਹਜਮ ਨਹੀਂ ਹੋ ਰਹੀ ਕਿ ਪੰਜਾਬ ਵਿੱਚ ਚਹੁੰਮੁਖੀ ਵਿਕਾਸ ਹੋ ਰਿਹਾ ਹੈ, ਪੰਜਾਬ ਵਿੱਚ ਸੁੱਖ ਸ਼ਾਂਤੀ ਹੈ। ਕੁਝ ਸ਼ਰਾਰਤੀ ਲੋਕੀ ਜੋ ਹਨ, ਜਿਨ੍ਹਾਂ ਨੂੰ ਹੋ ਸਕਦਾ ਹੈ ਪੰਜ- ਪਾਕਿਸਤਾਨ ਤੋਂ ਵੀ ਸ਼ੈਲਟਰ ਹੋਏ, ਉਹਨਾਂ ਲੋਕਾਂ ਵੱਲੋਂ ਹਮੇਸ਼ਾ ਜੋ ਹੈ ਪਾਕਿਸਤਾਨ ਵੱਲੋਂ ਪੰਜਾਬ ਨੂੰ ਡਿਸਟਰਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਹਿਲੇ ਵੀ। ਉਹ ਲੱਗਦਾ ਹੁਣ ਫੇਰ ਜੋ ਪੰਜਾਬ 'ਚ ਸੁੱਖ ਸ਼ਾਂਤੀ ਨਾਲ ਸਾਰਾ ਚੱਲ ਰਿਹਾ ਹੈ, ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ। ਇਸ ਕਰਕੇ only to disturb the peace of state ਦੇ ਕਾਰਨ ਰਾਤ ਦੀ ਘਟਨਾ ਵਾਪਰੀ ਹੈ। So we are very much concerned and very much sincere. So C M ਸਾਹਿਬ ਜੋ ਹੈ ਇਹਦੇ ਉੱਪਰ ਪੂਰੀ ਕਾਰਵਾਈ ਕਰਨਗੇ। ਜਿਨ੍ਹਾਂ ਨੇ ਕੁਝ ਕੀਤਾ ਹੈਗਾ, ਉਹਨਾਂ ਨੂੰ ਨਹੀਂ ਬਖਸ਼ਿਆ ਜਾਏਗਾ। ਔਰ ਸਾਫ਼ ਨਜ਼ਰ ਆਉਂਦਾ ਕਿ ਜਿਵੇਂ ਪਿੱਛੇ ਤੁਸੀਂ ਦੇਖਿਆ ਹੋਣਾ, ਵੀਡੀਓ ਵਾਇਰਲ ਹੋਈ ਕਿ ਜਿੱਥੇ ਪਾਕਿਸਤਾਨ ਦੇ ਭੱਟੀ ਜੀ ਔਰ ਬਿਸ਼ਨੋਈ ਜੀ, ਜਿਨ੍ਹਾਂ ਨੇ ਆਪਸ ਵਿੱਚ ਵਾਰਤਾਲਾਪ ਕੀਤਾ। ਸੋ ਇਦਾਂ ਦਾ ਤੇ ਚਾਹੁੰਦੇ ਨੇ ਕਿ ਕੋਈ ਨਾ ਕੋਈ ਪੰਜਾਬ 'ਚ ਕਿਸੇ ਤਰੀਕੇ ਡਿਸਟਰਬੈਂਸ ਕੀਤਾ ਜਾਵੇ। ਸੋ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਪਹਿਲੇ ਏਜੰਡਾ ਬਿਲਕੁਲ ਕਲੀਅਰ ਹੈਗਾ ਕਿ ਪੰਜਾਬ ਵਿੱਚ ਕਿਸੇ ਤਰ੍ਹਾਂ ਦੀ ਜੋ ਹੈ ਸ਼ਾਂਤੀ ਭੰਗ ਨਹੀਂ ਹੋਣ ਦੇਣੀ। ਔਰ ਉਸੇ ਤੁਸੀਂ ਦੇਖਿਆ ਹੋਣਾ ਕਿ ਉਹਦੀ ਲੜੀ ਤਹਿਤ ਹੀ, ਕਿਉਂਕਿ ਜੋ ਸਟੇਟ ਵਿੱਚ ਨਸ਼ੇ ਦੇ ਕਾਰਨ ਡਿਸਟਰਬੈਂਸ ਹੋਈ ਸੀ, ਅ, ਮਾੜੇ ਤੱਤਵ ਜੋ ਹਨ ਖਰਾਬੀ ਕਰ ਰਹੇ ਸਨ, ਉਹਨਾਂ ਦੇ ਖਿਲਾਫ ਜੋ ਹੈ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ। ਤੇ ਇਸ ਕਰਕੇ ਜੋ ਹੈ ਹੁਣ ਪੰਜਾਬ ਦੇ ਵਿੱਚ ਕੋਈ ਵੀ ਜੋ ਗਲਤ ਕੰਮ ਨਹੀਂ ਹੋਣ ਦਿੱਤਾ ਜਾਵੇਗਾ। ਔਰ ਮੈਨੂੰ ਪੂਰਾ ਯਕੀਨ ਹੈ ਕਿ ਇਹ ਜੋ ਸਾਡੀ ਪੁਲਿਸ ਹੈ, ਜੋ ਬਹੁਤ ਕਾਬਲ ਪੁਲਿਸ ਹੈ ਪੰਜਾਬ ਦੀ, ਔਰ ਇਹ ਜੋ ਘਟਨਾ ਰਾਤੀ ਵਾਪਰੀ ਹੈ, ਉਹ ਸਾਰੇ ਹੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਪਕੜ ਲਿਆ ਜਾਏਗਾ।
ਔਰ ਤੁਸੀਂ ਜੇ ਮੰਨਦੇ ਹੋ ਇਸ ਚੀਜ਼ ਨੂੰ ਕਿ ਨਸ਼ਾ ਤਸਕਰ ਜਿਹੜੇ ਨੇ ਕਿ ਉਹ ਗ੍ਰਨੇਡ ਹਮਲੇ ਤੱਕ ਕਰ ਸਕਦੇ ਨੇ?
ਔਰ ਮੈਂ ਮੰਨਦਾ ਕਿ ਔਰ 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 ਮੈਂ- ਤੁਸੀਂ ਮੇਰਾ ਇਹ ਕਹਿਣਾ ਆ ਕਿ ਦੇਖੋ, ਮੇਰਾ ਇਹ ਕਹਿਣਾ ਆ ਕਿ ਦੇਖੋ, ਅਸੀਂ ਇਹ ਗੱਲ ਕਲੀਅਰ ਆ ਕਿ ਲਾਰੈਂਸ ਬਿਸ਼ਨੋਈ ਵਰਗੇ ਬੰਦੇ, ਪਹਿਲਾਂ ਉਹਦੀ ਵੀਡੀਓ ਵਾਇਰਲ ਹੋਈ ਆ, ਉਹ ਆਪਸ ਵਿੱਚ ਰਲ ਕੇ, ਕਿਉਂਕਿ ਕੇਂਦਰ ਉਹਨੂੰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਰੱਖਿਆ ਹੋਇਆ, ਉੱਥੋਂ ਬੈਠ ਕੇ ਉਹ ਪਾਕਿਸਤਾਨ ਦੇ ਭੱਟੀ ਨਾਲ ਵੀਡੀਓ ਵਾਇਰਲ ਹੋਈ ਆ।
ਮੈਂ ਮਿੰਟ ਸਵਾਲ ਲੈ ਲਾਂ, ਸਵਾਲ ਲੈ ਲਾਂ, ਸਵਾਲ ਲੈ ਲਈਏ, ਇੱਕ ਮਿੰਟ ਸਵਾਲ ਲੈ ਲਈਏ।
ਸਾਜ਼ਿਸ਼ ਆ ਕਿ ਪੰਜਾਬ ਦੇ ਵਿੱਚ ਪੀਸ ਔਰ ਸ਼ਾਂਤੀ, ਜਿਵੇਂ ਭਗਤ ਜੀ ਨੇ ਕਿਹਾ ਕਿ ਉਹ ਬਰਦਾਸ਼ਤ ਨਹੀਂ ਹੋ ਰਹੀ। ਜਿਸ ਤਰੀਕੇ ਨਾਲ punjab police ਔਰ ਪੰਜਾਬ ਸਰਕਾਰ ਐਕਟਿਵਲੀ ਸੁਸਾਇਟੀ ਦੇ ਵਿੱਚ ਪੀਸ ਔਰ ਹਾਰਮਨੀ ਨੂੰ ਮੇਨਟੇਨ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਇੱਕ ਇਹ ਸਾਰੇ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੂੰ ਕੇਂਦਰ ਸਰਕਾਰ ਪੈਟਰਨਾਈਜ਼ ਕਰ ਰਹੀ ਆ, ਸਾਬਰਮਤੀ ਜੇਲ੍ਹ 'ਚ ਉਹਨਾਂ ਨੇ ਸੁਰੱਖਿਅਤ ਤਰੀਕੇ ਨਾਲ ਰੱਖਿਆ ਹੋਇਆ, ਉੱਥੋਂ ਉਹਨਾਂ ਨਾਲ ਸੰਬੰਧ ਜੋੜ ਕੇ ਆ ਜਲੰਧਰ ਜਲੰਧਰ ਦੇ ਲਾਗੇ ਜਲੰਧਰ ਦੇ ਲਾਗੇ ਉਹਨਾਂ ਨੇ ਬੰਬ ਬਲਾਸਟ ਕਰਾਇਆ। ਉਹਨਾਂ ਜ਼ਿੰਮੇਵਾਰੀ ਲਈ ਆ ਕਿ ਅਸੀਂ ਇਹ ਜ਼ਿੰਮੇਵਾਰੀ ਲਈ ਆ ਔਰ ਉਹਨਾਂ ਦੀ ਆਪਸ ਵਿੱਚ ਕਨੈਕਸ਼ਨ ਜਿਹੜਾ ਆ ਵੀਡੀਓ ਦੇ ਰਾਹੀਂ ਜ਼ਾਹਰ ਹੋ ਗਿਆ।
ਅੱਛਾ, ਮੈਨੂੰ ਇੱਕ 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 ਚੀਜ਼ ਇੱਕ ਚੀਜ਼ ਜਾਣਨੀ ਚਾਹਾਂਗੇ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਬਾਕੀ ਵੀ ਬਾਕੀ ਗ੍ਰਨੇਡ ਹਮਲੇ ਹੋਏ, ਲੱਗਦਾ ਹੈ ਕਿ ਕਿਤੇ punjab police ਦਾ ਇੰਟੈਲੀਜੈਂਸ ਫੇਲ ਹੈ ਜਾਂ ਕੇਂਦਰ ਦਾ ਇੰਟੈਲੀਜੈਂਸ ਫੇਲ ਹੈ?
ਸੋ ਇਹ ਬੜੀ ਚਿੰਤਾ ਦੀ ਗੱਲ ਹੈ। ਨਹੀਂ ਨਹੀਂ, ਕੋਈ ਇੰਟੈਲੀਜੈਂਸ ਫੇਲ ਨਹੀਂ ਹੈ। ਸ਼ਰਾਰਤੀ ਅਨਸਰਾਂ ਦਾ ਕੰਮ ਆਪਣਾ ਆ।
ਫਿਰ ਤੁਸੀਂ ਕਹਿ ਰਹੇ ਹੋ ਨਾ ਕਿ ਲਾਰੈਂਸ ਬਿਸ਼ਨੋਈ ਦਾ ਨਾਂ ਲੈ ਰਹੇ ਹੋ ਕੇਂਦਰ ਸਰਕਾਰ।
ਇਹ ਸਰਕਾਰਾਂ ਦਾ ਇਹ ਇਹ ਆਪਣਾ, ਹਾਂ, ਉਹ ਰਲ ਕੇ ਕਰਾ ਰਹੇ ਆ, ਉਹ ਰਲ ਕੇ ਕਰਾ ਰਹੇ ਆ, ਕੋਈ ਸ਼ੱਕ ਨਹੀਂ ਹੈ ਇਸ ਗੱਲ 'ਚ।